ਨਸ਼ਾ ਤਸਕਰ, ਉਹਨਾਂ ਦੀਆਂ ਜ਼ਮਾਨਤਾਂ ਦੇਣ ਵਾਲੇ ਤੇ ਉਹਨਾਂ ਦੇ ਪਿੱਛੇ ਥਾਣਿਆਂ ਵਿੱਚ ਆਉਣ ਵਾਲੇ, ਇਸ ਤੋਂ ਇਲਾਵਾ ਹੋਰ ਮਾੜੇ ਅਨਸਰਾਂ ਦਾ ਸਾਥ ਦੇਣ ਵਾਲੇ ਹੁਣ ਸਾਵਧਾਨ ਹੋ ਜਾਣ। ਜੀ ਹਾਂ, ਕਿਉਂਕਿ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਦੇ ਹੁਕਮਾਂ ਤੋਂ ਬਾਅਦ ਸੂਬੇ ਭਰ ਦੇ ਸੀਨੀਅਰ ਅਧਿਕਾਰੀ ਖੁਦ ਫੀਲਡ ਵਿੱਚ ਉਤਰੇ ਹਨ, ਜਿਨ੍ਹਾਂ ਵੱਲੋਂ ਮੁਹਿੰਮ ਸੰਪਰਕ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਸ਼ਹਿਰਾਂ ਪਿੰਡਾਂ ਵਿੱਚ ਖੁਦ ਸੀਨੀਅਰ ਅਧਿਕਾਰੀ ਪਿੰਡਾਂ ਦੀਆਂ ਪੰਚਾਇਤਾਂ ਨਾਲ, ਪਤਵੰਤਿਆਂ ਨਾਲ ਤੇ ਪਿੰਡ ਵਾਸੀਆਂ ਨਾਲ ਮੀਟਿੰਗਾਂ ਕਰ ਰਹੇ ਨੇ, ਜਿਨ੍ਹਾਂ ਤੋਂ ਫਾਰਮ ਵੀ ਭਰਵਾ ਰਹੇ ਨੇ, ਜਿਸ ਵਿੱਚ ਜੇਕਰ ਕਿਸੇ ਨੂੰ ਵੀ ਕਿਸੇ ਮਾੜੇ ਬੰਦੇ ਦੀ ਕੋਈ ਸ਼ਿਕਾਇਤ ਹੈ, ਜਾਣਕਾਰੀ ਹੈ, ਉਹ ਬਿਨਾਂ ਆਪਣਾ ਪਤਾ ਦੱਸੇ ਉਹ ਫਾਰਮ ਭਰ ਕੇ ਉਹਨਾਂ ਨੂੰ ਦੇ ਸਕਦਾ ਹੈ, ਜਿਸ ਤੋਂ ਬਾਅਦ ਮਾੜੇ ਅਨਸਰਾਂ ਦੀ ਖੈਰ ਨਹੀਂ ਹੋਵੇਗੀ। ਇਸੇ ਤਹਿਤ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਖੁਦ ਫੀਲਡ ਵਿੱਚ ਉਤਰੇ ਹਨ, ਜਿਨ੍ਹਾਂ ਨੇ ਗੁਰਾਇਆ ਵਿਖੇ ਵੱਖ-ਵੱਖ ਪਿੰਡਾਂ ਦੇ ਪੰਚਾਂ, ਸਰਪੰਚਾਂ, ਗੁਰਾਇਆ ਸ਼ਹਿਰ ਦੇ ਕੌਂਸਲਰ, ਸਾਬਕਾ ਕੌਂਸਲਰ ਅਤੇ ਪਤਵੰਤਿਆਂ ਨਾਲ ਮੀਟਿੰਗਾਂ ਕੀਤੀਆਂ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਐਸਐਸਪੀ ਐਚਪੀਐਸ ਖੱਖ ਵੱਲੋਂ ਮਾੜੇ ਅਨਸਰਾਂ ਨੂੰ ਦਿੱਤੀ ਗਈ ਚੇਤਾਵਨੀ ਤੇ ਉਹਨਾਂ ਦੀ ਹਮਾਇਤ ਕਰਨ ਵਾਲਿਆਂ ਲਈ ਕੀ ਕੁਝ ਕਿਹਾ ਗਿਆ ਹੈ, ਇਲਾਕੇ ਦੇ ਪਤਵੰਤਿਆਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਸਰ, ਅੱਜ ਮੀਟਿੰਗ ਕੀਤੀ ਹੈਗੀ ਗੁਰਾਇਆਂ ਦੇ ਵਿੱਚ ਜੀ, ਮੇਨ ਮਕਸਦ ਇਹਦਾ ਕੀ ਹੈ ਜੀ ਮੀਟਿੰਗ?
ਸਾਡੇ ਪੰਜਾਬ ਸਰਕਾਰ ਦਾ ਔਰ ਮਾਨਯੋਗ ਡੀਜੀਪੀ ਪੰਜਾਬ ਦਾ, ਉਹਨਾਂ ਦੀਆਂ ਇੰਸਟਰਕਸ਼ਨਸ ਹੈਗੀਆਂ ਵੀ ਹੁਣ ਜਿਹੜੀ ਆ ਪੁਲਿਸ ਉਹ ਲੋਕਾਂ ਤੱਕ ਜਾਵੇ। ਅੱਗੇ ਤਾਂ ਅਸੀਂ ਲੋਕਾਂ ਨੂੰ ਦਫ਼ਤਰਾਂ 'ਚ, ਥਾਣੇ 'ਚ ਸੱਦਦੇ ਸੀਗੇ, ਹੁਣ ਅਸੀਂ ਲੋਕਾਂ ਤੱਕ ਜਾ ਰਹੇ ਹਾਂ ਤਾਂ ਕਿ ਹਰੇਕ ਡਿਸਟ੍ਰਿਕਟ ਦੇ ਕੋਨੇ ਤੱਕ ਸਾਡੀ ਪਹੁੰਚ ਹੋਵੇ। ਔਰ ਜਿੱਦਾਂ ਮੈਂ ਸਪੀਚ ਦੇ ਵਿੱਚ ਆਲਰੇਡੀ ਦੱਸ ਕੇ ਆਇਆ ਵੀ ਅਸੀਂ ਇੱਕ ਬੜਾ ਵੱਡਾ ਐਲੈਬੋਰੇਟ ਪ੍ਰੋਗਰਾਮ ਤਿਆਰ ਕੀਤਾ ਹੈ ਵੀ ਜਾ ਕੇ ਲੋਕਾਂ ਨਾਲ ਇੰਟਰੈਕਟ ਕਰੀਏ, ਲੋਕਾਂ ਦੇ ਵਿਚਾਰ ਸੁਣੀਏ। ਔਰ ਇਹ ਪ੍ਰੋਗਰਾਮ ਦਾ ਨਾਮ ਹੀ ਸੰਪਰਕ ਹੈਗਾ। ਸੰਪਰਕ ਦੇ ਵਿੱਚ ਅਸੀਂ ਲੋਕਾਂ ਨਾਲ ਸੰਪਰਕ ਕਰਨਾ, ਲੋਕਾਂ ਦੀਆਂ ਦੁੱਖ ਤਕਲੀਫਾਂ ਪੁੱਛਣੀਆਂ, ਉਹਨਾਂ ਦੇ ਜਿਹੜੇ ਇਲਾਕੇ ਦੇ ਵਿੱਚ ਪ੍ਰੋਬਲਮ ਚੱਲ ਰਹੀਆਂ ਉਹ ਪਤਾ ਕਰਨੀਆਂ ਔਰ ਪੁਲਿਸ ਨੂੰ ਆਪਣੇ ਨੂੰ ਇਸ ਤਰੀਕੇ ਦਾ ਬਣਾਉਣਾ ਵੀ ਉਹ ਪ੍ਰੋਬਲਮਾਂ ਦਾ ਸੋਲੂਸ਼ਨ ਕਰੇ। ਸੋ ਅੱਜ ਦੀ ਮੀਟਿੰਗ ਬੜੀ ਅੱਛੀ ਰਹੀ ਹੈਗੀ ਹੈ। ਸਾਡੇ ਐਸਐਚਓ ਸਾਹਿਬਾਨਾਂ ਨੇ, ਲੋਕਲ ਡੀਐਸਪੀ ਨੇ ਬੜਾ ਅੱਛਾ ਅਰੇਂਜਮੈਂਟ ਕੀਤਾ ਸੀ ਔਰ ਬੜੀ ਅੱਛੀ ਗੈਦਰਿੰਗ ਸੀਗੀ। ਔਰ ਇਹ ਮੀਟਿੰਗ ਨੂੰ ਅਸੀਂ ਵੱਡੇ ਵੀ ਨਹੀਂ ਕਰ ਰਹੇ ਵੀ ਅਸੀਂ ਇੱਕ ਥਾਣੇ 'ਚ ਜਿੰਨੇ ਪਿੰਡ ਪੈਂਦੇ ਉਹਨਾਂ ਨੂੰ ਬੁਲਾ ਲਓ। ਅਸੀਂ ਬੜੇ ਛੋਟੇ-ਛੋਟੇ ਕਲਸਟਰ ਬਣਾ ਰਹੇ ਹਾਂ, ਦਸ ਪਿੰਡ, ਪੰਦਰਾਂ ਪਿੰਡ, ਤਾਂ ਕਿ ਉੱਥੇ ਜਿੰਨੇ ਕੁ ਬੰਦੇ ਉਹਨਾਂ ਨਾਲ ਜਸਟਿਸ ਕੀਤਾ ਜਾ ਸਕੇ, ਉਹਨਾਂ ਦੀ ਗੱਲਬਾਤ ਸੁਣੀ ਜਾਵੇ, ਸਾਡੇ ਜਿਹੜੇ ਪੁਆਇੰਟਸ ਹੈਗੇ ਉਹਨਾਂ ਤੱਕ ਜਾਣ, ਜਿਹੜੇ ਉਹਨਾਂ ਦੇ ਪੁਆਇੰਟਸ ਆ ਸਾਡੇ ਤੱਕ ਆਉਣ, ਔਰ ਉਸ ਤੋਂ ਬਾਅਦ ਅਸੀਂ ਇੱਕ ਅੱਛਾ ਪੁਲਿਸਿੰਗ ਦਾ ਮਾਡਲ ਤਿਆਰ ਕਰੀਏ ਜਿਹਦੇ ਨਾਲ ਇਲਾਕੇ 'ਚ ਅਮਨ ਚੈਨ ਰਹੇ।
ਸਰ, ਪਰਫਾਰਮੇ ਵੀ ਅੱਜ ਕੋਈ ਤੁਸੀਂ ਮੀਟਿੰਗ ਦੇ ਵਿੱਚ ਜਿਹੜਾ ਜਾਰੀ ਕੀਤੇ ਹੈਗੇ, ਉਹ ਪਰਫਾਰਮੇ ਲੋਕਾਂ ਤੱਕ ਪਹੁੰਚ ਪਹੁੰਚਦੇ ਕਰਨੇ ਆ ਜਾਂ ਕਿਸੇ ਨੇ ਕਿਤੋਂ ਕਲੈਕਟ ਕਰਨੇ, ਜਿਹੜਾ ਤੁਸੀਂ ਦੱਸਿਆ ਕਿ ਆਪਣਾ ਕੋਈ ਭਰ ਕੇ ਦੇ ਸਕਦੇ, ਸਭ ਕੁਝ ਉਹਦੇ ਵਿੱਚ ਹਾਂ ਦੱਸਿਆ ਤੁਸੀਂ।
ਦੇ ਅਸੀਂ ਟਰਾਂਸਪੇਰੈਂਟ ਹੈਗੇ ਆ ਜੀ ਬੜੇ।
ਅਸੀਂ ਮੈਂ ਆਪਣੇ ਐਸਐਚਓ ਸਾਹਿਬਾਨ ਮੇਰੇ ਨਾਲ, I don't mind ਵੀ ਇਹ ਪਿੰਡਾਂ 'ਚ ਦੇ ਦੇਣ ਪਰਫਾਰਮਾ, ਸਾਨੂੰ ਬੰਦਾ ਭਰ ਕੇ ਦੇ ਦੇਵੇ। ਮੈਂ ਤੁਹਾਡੇ ਰਾਹੀਂ ਫਿਰ ਦੱਸਣਾ ਚਾਹੁੰਦਾ, ਭਰਨ ਵਾਲੇ ਬੰਦੇ ਦੀ ਪਛਾਣ ਸੌ ਪਰਸੈਂਟ ਜਿਹੜੀ ਹੈ ਉਹ ਗੁਪਤ ਰੱਖੀ ਜਾਊਗੀ। ਤੁਸੀਂ ਦਿੰਨੇ ਆ ਬੀਇੰਗ ਪ੍ਰੈਸ ਰਿਪੋਰਟਰ, ਤੁਹਾਡਾ ਉੱਥੇ ਨਾਮ ਨਹੀਂ ਆਉਣਾ ਵੀ ਮਨੀਸ਼ ਕੁਮਾਰ ਇਹ ਪਰਫਾਰਮਾ ਦੇ ਰਿਹਾ। ਸਾਨੂੰ ਤਾਂ ਇਨਫੋਰਮੇਸ਼ਨ ਚਾਹੀਦੀ ਹੈ, ਚਾਹੇ A B C D ਕੋਈ ਦੇ ਦੇਵੇ, ਤਾਂ ਕਿ ਇਨਫੋਰਮੇਸ਼ਨ ਆਵੇ। ਪਹਿਲਾਂ ਤਾਂ ਸੰਪਰਕ ਕਰਨ ਦਾ ਤਰੀਕਾ ਹੈ ਨਾ ਵੀ ਇਨਫੋਰਮੇਸ਼ਨ ਹੀ ਨਹੀਂ ਆਉਂਦੀ, ਟਰਸਟ ਬਿਲਡਿੰਗ ਵੀ ਕਹਿ ਲਓ ਇਹਨਾਂ ਮੀਟਿੰਗਾਂ ਰਾਹੀਂ ਸਾਡੀ ਹੋ ਜਾਣੀ ਹੈ। ਤੇ ਉਹ ਤੋਂ ਬਾਅਦ ਅਸੀਂ ਉਹ ਪ੍ਰੋਬਲਮਸ ਨੂੰ ਸਾਰਿਆਂ ਨੂੰ ਮੈਪ ਕਰਾਂਗੇ ਵੀ ਕਿੱਥੇ ਇਲਾਕੇ 'ਚ ਕਿੱਥੇ ਡਰੱਗ ਦੀ ਪ੍ਰੋਬਲਮ ਹੈ, ਕਿੱਥੇ ਸਨੈਚਿੰਗ ਦੀ ਪ੍ਰੋਬਲਮ ਹੈ, ਕਿੱਥੇ ਗੁੰਡਾਗਰਦੀ ਦੀ ਪ੍ਰੋਬਲਮ ਹੈ, ਕਿੱਥੇ ਈਵ ਟੀਜ਼ਿੰਗ ਦੀ ਪ੍ਰੋਬਲਮ ਹੈ, ਕਿੱਥੇ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ। ਫਿਰ ਉਦਾਂ ਦੇ ਮੁਤਾਬਕ ਪੁਲਿਸਿੰਗ ਕੀਤੀ ਜਾਊ।
ਸਰ, ਇਹ ਅਹ, ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਸੰਪਰਕ ਮੁਹਿੰਮ ਜਾਂ ਅੱਜ ਡਿਸਟ੍ਰਿਕਟ?
ਇਹ ਟੋਟਲ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਹੈ ਜੀ। ਹਰੇਕ ਜ਼ਿਲ੍ਹੇ ਦੇ ਵਿੱਚ ਹਰੇਕ ਅਹ, ਅਫਸਰ, ਰੈਂਕ ਦੇ ਅਫਸਰ ਨੇ, up to the level of S H O ਇਹ ਮੀਟਿੰਗ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਗਈਆਂ ਔਰ ਆਉਣ ਵਾਲੇ ਦਿਨਾਂ 'ਚ ਇੱਕ ਮਹੀਨੇ ਲਈ ਅਸੀਂ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਕਰਾਂਗੇ। ਹਰੇਕ ਥਾਣੇ 'ਚ ਜਾਵਾਂਗੇ, ਸਾਡੇ ਐਸਐਚਓ ਸਾਹਿਬਾਨ ਮੀਟਿੰਗ ਕਰਨਗੇ, ਡੀਐਸਪੀ ਸਾਹਿਬਾਨ ਕਰਨਗੇ, ਐਸਪੀ ਸਾਹਿਬਾਨ ਕਰਨਗੇ। ਮੈਂ ਅੱਜ ਪਹਿਲੀ ਵਾਰੀ ਖੁਦ ਆਇਆ, ਮੈਂ ਕਰੂੰਗਾ। ਲੋੜ ਪਈ ਤਾਂ ਇਹਦੇ ਵਿੱਚ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਬੰਦੇ ਨੂੰ ਵੀ ਨਾਲ ਲੈ ਕੇ ਆਵਾਂਗੇ।